ਲਓ ਵੀ ਦੋਸਤੋ, ਕੱਲ੍ਹ ਪਰਸੋਂ ਆਪਾਂ ਇੱਕ ਗੋਲਡਨ ਰੌਕ ਦਾ ਵਛੇਰਾ ਪਾਇਆ ਸੀ ਤੇ ਮਿੱਤਰੋ ਉਹ ਹੋ ਗਿਆ ਸੇਲ। ਤੇ ਫਿਰ ਵਾਹਵਾ ਭਰਾਵਾਂ ਦੇ ਉਹ ਬੱਚੇ ਤੇ ਫੋਨ ਆਏ ਸੀ, ਬਈ ਯਾਰ ਚੰਗਾ ਘੋੜਾ ਬਣਨ ਵਾਲਾ ਜਾਇਜ਼ ਜਿਹੇ ਮੁੱਲ ਦਾ ਵਛੇਰਾ ਹੋਵੇ ਪਰ ਖਾਨਦਾਨ ਕਨਫਰਮ ਹੋਵੇ। ਤਾਂ ਮਿੱਤਰੋ ਅੱਜ ਵਛੇਰਾ ਲਿਆਤਾ ਤੁਹਾਨੂੰ, ਜਿਹਦਾ ਖਾਨਦਾਨ ਵੀ ਕਨਫਰਮ ਤੇ ਬਣੂ ਵੀ ਟੌਪ ਦਾ ਬੱਚਾ ਤੇ ਰੇਟ ਵੀ ਜਾਇਜ਼ ਆ, ਲੱਖੋਂ ਥੱਲੇ ਮੁੱਲ ਆ। ਲੈ ਵੀਡੀਓ ਦੇ ਵਿੱਚ ਹੀ ਆਪਾਂ ਬੋਲ ਦਿੰਦੇ ਹਾਂ, ਨਹੀਂ ਤਾਂ ਬਾਹਲੇ ਭਰਾਵਾਂ ਦਾ ਲਾਂਭਾ ਜਿਹਾ ਹੁੰਦਾ ਬਾਈ ਰੇਟ ਨਹੀਂ ਦੱਸਦੇ। ਤਾਂ ਮਿੱਤਰੋ ਰੇਟ ਆਪਾਂ ਆਈਡੀਆ ਦੇ ਦੇਣਾ ਵੀ ਲੱਖੋਂ ਥੱਲੇ ਹਜ਼ਾਰਾਂ 'ਚ ਮੁੱਲ ਆ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ। ਅੱਜ ਤਰੀਕ 3 ਅਗਸਤ 2025 ਦੀ ਇਹ ਵੀਡੀਓ ਆ ਤੇ ਮਾਰਵਾੜੀ ਵਛੇਰਾ ਲੈ ਆਏ ਆ ਜਾਇਜ਼ ਮੁੱਲ ਦਾ, ਚੰਗੀਆਂ ਕੰਡੀਸ਼ਨਾਂ ਦਾ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ, ਤਾਂ ਕਿ ਜਿਨ੍ਹਾਂ ਨੂੰ ਵੀ ਲੋੜ ਹੋਵੇ ਮਾਰਵਾੜੀ ਵਛੇਰੇ ਦੀ, ਚੰਗਾ ਘੋੜਾ ਬਣਨ ਵਾਲਾ ਵਛੇਰਾ ਭਾਲਦੇ ਹੋਣ, ਉਹਨਾਂ ਦੀ ਭਾਲ ਖਤਮ ਹੋ ਜੇ। ਸਾਰੇ ਖਾਨਦਾਨ ਦਾ ਡਿਟੇਲ ਦਵਾਂ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮਿਹਨਤ ਸਾਡੀ ਵੀ ਬਹੁਤ ਲੱਗ ਗਈ ਤੁਹਾਡੇ ਲਈ ਜਾਇਜ਼ ਮੁੱਲ ਚੰਗੇ ਤੋਂ ਚੰਗਾ ਜਾਨਵਰ ਲੱਭ ਕੇ ਲਿਆਉਣ ਲਈ। ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ ਕੁਮੈਤ ਰੰਗ ਦੇ, ਪੱਕੇ ਕੁਮੈਤ ਰੰਗ ਦਾ ਵਛੇਰਾ, ਚਾਰੇ ਪੈਰ ਬਰਾਬਰ ਚਿੱਟੇ, ਥੋੜ੍ਹੇ ਥੋੜ੍ਹੇ ਗਿੱਟੇ ਚਿੱਟੇ ਆ, ਸੁੰਬ ਦਾ ਸਾਈਜ਼ ਦੇਖੋ ਕਿੱਡਾ ਤੇ ਮੱਥੇ ਫੁੱਲ ਆ, ਪੰਜ ਕਲਿਆਣ ਵਛੇਰਾ। ਦੋਸਤੋ ਹੁਣ ਤੁਹਾਨੂੰ ਵੀ ਪਤਾ ਪੰਜ ਕਲਿਆਣ ਜ਼ਿਆਦਾ ਮਿਲਦਾ ਬਹੁਤ ਘੱਟ, ਜੇ ਮਿਲਦਾ ਤਾਂ ਮਾਰਕਿੰਗ ਪ੍ਰੋਪਰ ਨਹੀਂ ਮਿਲਦੀ। ਪ੍ਰੋਪਰ ਮਾਰਕਿੰਗ ਦਾ ਵਛੇਰਾ ਲਿਆ ਤਾਂ ਦੋਸਤੋ ਲੈਂਥ ਲੁੰਥ ਸੋਹਣੀ ਆ, ਹੱਡ ਪੈਰ ਦੇਖੋ ਕਿੰਨਾ ਖੁੱਲ੍ਹਾ, ਪੂਰੇ ਮਜ਼ਬੂਤ ਹੱਡ ਪੈਰ ਦਾ, ਮਣੀਆਂ ਮੁਣੀਆਂ ਪਤਲਾ ਲੱਗਿਆ, ਲੰਮੀ ਧੌਣ ਆ, ਕੁੰਡੀ ਵਾਲਾ ਕੰਨ ਆ। ਤੇ ਉਮਰ ਦੀ ਗੱਲ ਕਰੀ ਤਾਂ ਦੋਸਤੋ ਸਾਲ ਕੁ ਦਾ ਹੋ ਗਿਆ ਬੱਚਾ, 11-12 ਮਹੀਨੇ ਇਹਦੀ ਉਮਰ ਆ, ਪਰ ਮਜ਼ਬੂਤੀ ਮਜ਼ਬਾਤੀ ਚੰਗੀ ਆ, ਧੌਣ ਧੂਣ ਵੀ ਲੰਮੀ ਆ, ਨਖਰਾ ਤੇ ਕਰੰਟ ਵੀ ਪੂਰਾ ਦੇਖ ਸਕਦੇ ਆ। ਹੁਣ ਜੇ ਆਪਾਂ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ ਪੂਰੇ ਤਕੜੇ ਖਾਨਦਾਨ ਦਾ, ਆਲੀਸ਼ਾਨ ਲਾਈਨ ਚੋਂ ਆ, ਆਪਣੇ ਲਿਵਿੰਗ ਲੈਜੈਂਡ ਜਿਹਨੂੰ ਕਹਿ ਦਿੰਦੇ ਆ, ਤੇ ਜਾਂ ਆਪਾਂ ਕਹਿ ਦਈਏ ਸਭ ਤੋਂ ਵੱਧ ਘੋੜੇ ਪੈਦਾ ਕਰਨ ਵਾਲਾ ਪੰਜਾਬ ਦਾ ਘੋੜਾ ਦਿਲਬਾਗ ਰਣੀਆਂ, ਰਣੀਏ ਵਾਲਾ ਦਿਲਬਾਗ, ਉਹਦਾ ਪੋਤਾ ਆ ਗਿਆ ਦੋਸਤੋ ਅਨਮੋਲ ਰਤਨ ਘੋੜੇ ਦਾ ਬੱਚਾ। ਅਨਮੋਲ ਰਤਨ ਘੋੜਾ ਖੇੜੀ ਵਾਲਾ ਬਾਬੇ ਆ ਜਿਹੜੇ, ਉਹਨਾਂ ਕੋਲ ਘੋੜਾ ਸੀ ਜੀ, ਉਹਦਾ ਬੱਚਾ ਬਾਬਾ ਜਗਦੀਸ਼ ਗਿਰ ਜੀ ਜਿਹੜੇ ਸੰਗਰੂਰ ਦੇ ਨੇੜੇ ਆ ਖੇੜੀ ਵਾਲੇ, ਉਹਨਾਂ ਦਾ ਘੋੜੇ ਦਾ ਅਨਮੋਲ ਰਤਨ ਉਹਨਾਂ ਕੋਲ ਸੀ, ਉਹਨਾਂ ਦੇ ਘੋੜੇ ਦਾ ਬੱਚਾ। ਮਾਂ ਇਹਦੀ ਦੋਸਤੋ ਪ੍ਰਭਾਤ ਲਾਈਨ ਦੀ ਆ। ਪੂਰੇ ਟੌਪ ਕਲਾਸ ਵਛੇਰਾ, ਪੂਰਾ ਤਕੜਾ ਬਣਨ ਵਾਲਾ, ਰੇਟ ਹਜ਼ਾਰਾਂ ਦਾ, ਫੋਨ ਲਾ ਲਿਓ। ਧੰਨਵਾਦ।